ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮੋਰ੍ਹਾ ਨਸਲ ਦੀ ਮੱਝ ਲੈ ਕੇ ਆਏ ਆ। ਜੇ ਆਪਾਂ ਖੜੀ ਦੀ ਗੱਲ ਕਰੀਏ, ਬਾਈ ਅਮਰਜੀਤ ਸਿੰਘ, ਪਿੰਡ ਢੱਡੀ ਖੁਰਦ, ਬਲਾਕ ਜਲਾਲਾਬਾਦ ਪੱਛਮੀ, ਇਸ ਐਡਰੈਸ ਤੇ ਵੀਰ ਕੋਲੇ ਖੜੀ ਹੈਗੀ। ਇਹਦਾ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਆ ਜਾਊਗਾ। ਹੁਣ ਤੁਹਾਨੂੰ ਆਪਾਂ ਇਹ ਮੈਂਹ ਚਲਾ ਕੇ ਦਿਖਾ ਦਿਆਂਗੇ। ਤੁਸੀਂ ਉੱਚੀ ਲੰਮੀ ਵੇਖੋ, ਇਹਦੀ ਤੋਰ ਵੇਖੋ, ਮੂੰਹ ਦਾ ਫੇਸ ਕੁਆਲਿਟੀ ਵੇਖੋ। ਪੂਰੀ ਹੈਵੀ ਡਿਊਟੀ, ਪੂਰੀ ਹੈਵੀ ਵੇਟ ਵਾਲੀ, ਪੂਰੇ ਲੇਵੇਦਾਰ ਔਰ ਪੂਰਾ ਗੁੱਲੇ ਵਾਲਾ, ਗਿੱਠ ਗਿੱਠ ਤੇ ਥਣ ਲੱਗਿਆ ਭਾਈ। ਇੱਕ ਛੋਟੇ ਹਾਥੀ ਦੀ ਤਰ੍ਹਾਂ ਮੈਂਹ ਆ। ਜੇ ਇਹਦੀ ਆਪਾਂ ਗੱਲ ਕਰੀਏ ਸੂਏ ਦੀ, ਸੂਏ ਚੌਥੇ ਆ। ਵੀਰ ਪੇਂਡੂ ਕੋਲੇ ਇਹ ਖੜੀ ਹੈਗੀ। ਦੁਬਾਰਾ ਫੇਰ ਤੁਹਾਨੂੰ ਚਲਾ ਕੇ ਦੇਖਦੇ ਨੇ ਹੋ, ਲੇਵੇ ਦੀ ਪਹਿਚਾਨ, ਥਣਾਂ ਦੀ ਪਹਿਚਾਨ, ਤੁਸੀਂ ਗੈਬ, ਤੁਸੀਂ ਇਹ ਸਾਰਾ ਵੇਖੋ। ਹੁਣ ਮੈਂਹ ਚੱਲਦੀ ਦਾ ਪਿੱਛਾ ਪੁੜਾ ਚੌੜਾ, ਚੌੜੇ ਪਿੱਛੇ ਪੁੜੇ ਦੀ, ਬਹੁਤ ਜਵਾਨ ਉੱਚੀ ਲੰਮੀ ਮੈਂਹ ਹੈਵੀ ਡਿਊਟੀ ਵਾਸਤੇ ਲੈ ਕੇ ਆਏ ਆ ਤੁਹਾਡੇ ਕੋਲੇ। ਹੁਣ ਤੁਸੀਂ ਦੇਖ ਸਕਦੇ ਹੋਗੇ ਜਿਵੇਂ ਕਿ ਹੁਣ ਇਹਦੇ ਮਗਰ ਜਿਹੜਾ ਜਨਮ ਦਿੱਤਾ ਹੈਗਾ ਕੱਟੀ ਨੂੰ ਦਿੱਤਾ ਹੈਗਾ। ਕੱਟੀ ਹੈਗੀ ਆਗੀ ਲੱਛਮੀ ਡੇਅਰੀ ਫਾਰਮ ਮੋਦੀ ਬੁੱਲ ਦੀ, ਜਿਹਦੀ ਕਿ ਕੋਈ ਕੀਮਤ ਹੀ ਨਹੀਂ ਆ, ਜਿਹੜੀ ਅੱਜ ਪੂਰੀ ਪੂਰਾ ਨਾਮ ਮੋਦੀ ਦਾ ਚੱਲਦਾ ਹੈਗਾ। ਬਹੁਤ ਮਤਲਬ ਨਾਮੀ ਕੱਟੀਆਂ, ਬਹੁਤ ਵਧੀਆ ਕੱਟੀਆਂ ਅੱਗੇ ਜਾਣੀਆਂ। ਇਹ ਭਾਈ ਇੱਕ ਮੈਂਹ ਦੀ ਥਾਂ ਤੇ ਤੁਹਾਨੂੰ ਦੋ ਪਸ਼ੂ ਮਿਲਣਗੇ। ਜੇ ਅੱਜ ਆਪਾਂ ਕੱਟੀ ਤਿਆਰ ਕਰਾਂਗੇ ਨਾ, ਤੇ ਕੱਟੀ ਵੀ ਤੁਸੀਂ ਐ ਸਮਝੋ ਵੀ ਜੇ ਇੱਕ ਪਸ਼ੂ ਖਰੀਦੋਗੇ ਤਾਂ ਪਸ਼ੂ ਤੁਸੀਂ ਦੋ ਖਰੀਦੋਗੇ। ਜਿਹੜਾ ਹੁਣ ਇਸ ਟਾਈਮ ਇਹਦਾ ਚੌਥਾ ਸੂਆ ਭਾਈ ਚੱਲ ਰਿਹਾ ਹੈਗਾ, ਜਿਹੜਾ ਬੌਲਾ ਹੈਗਾ ਚਾਰ ਦਿਨਾਂ ਦੀ ਸੂਈ ਥੱਲੇ ਦਸ ਕਿੱਲੋ ਹੁਣ ਹਾਜ਼ਰ ਆ, ਕੋਈ ਵੀਰ ਜੋਖ ਕੇ ਲਿਜਾ ਸਕਦਾ। ਜਿਹੜਾ ਇਹਦਾ ਪਿਛਲੇ ਸੂਏ ਦਾ ਰਿਕਾਰਡ ਰਿਹਾ ਹੈਗਾ ਉਹ ਭਾਈ ਪੰਦਰਾਂ ਸੋਲਾਂ ਕਿੱਲੋ ਦਾ। ਇਹ ਹੁਣ ਜਿਹਨੇ ਜਾਣਕਾਰੀ ਜ਼ਿਆਦਾ ਲੈਣੀ ਆ, ਅਮਰਜੀਤ ਸਿੰਘ ਬਾਈ ਦਾ ਨੰਬਰ ਸਕਰੀਨ ਤੇ ਆਊਗਾ, ਉਸ ਤੋਂ ਤੁਸੀਂ ਪੂਰੀ ਫੁੱਲ ਜਾਣਕਾਰੀ ਲੈ ਸਕਦੇ ਹੋ। ਜਿਹੜੇ ਇਹਦੇ ਰਹੀ ਰੇਟ ਦੀ ਗੱਲ, ਅੱਜ ਇਹਦਾ ਪ੍ਰਾਈਜ਼ ਇੱਕ ਲੱਖ ਤੇ ਪੰਦਰਾਂ ਹਜ਼ਾਰ ਆ। ਜਿਹੜਾ ਸਾਡਾ ਵੀਡੀਓ ਵੇਖ ਕੇ ਆਊਗਾ ਉਹਨੂੰ ਲੈਸ ਕੀਤਾ ਜਾਊਗਾ। ਬਾਈ ਅਮਰਜੀਤ ਸਿੰਘ ਦਾ ਸਾਡੇ ਤੋਂ ਐਡ ਕਰਵਾਉਣ ਦਾ ਬਹੁਤ ਬਹੁਤ ਧੰਨਵਾਦ। ਜੋ ਸਾਡੀ ਵੀਡੀਓ ਵੇਖ ਕੇ ਆਊਗਾ ਉਹਨੂੰ ਬਹੁਤ ਬਹੁਤ ਮਾਣ ਤਾਨ ਕੀਤਾ ਜਾਊਗਾ। ਜੇ ਇਹੋ ਜੀ ਮੱਝ ਦੀ ਕਿਸੇ ਨੇ ਐਡ ਕਰਵਾਉਣੀ ਹੋਵੇ, ਸਾਡਾ ਨੰਬਰ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ, ਉਹਦੇ ਤੋਂ ਤੁਸੀਂ ਪੂਰਾ ਪੂਰਾ ਲਾਭ ਉਠਾ ਸਕਦੇ ਹੋ। ਧੰਨਵਾਦ।